ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ।
ਬਾਣੀ, ਪਵਿੱਤਰ ਹਰਿ ਅੰਮ੍ਰਿਤ ਬਾਣੀ ਰਾਮ, ਹਰਿ ਅੰਮ੍ਰਿਤ ਬਾਣੀ ਰਾਮ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ।
ਪ੍ਰਭ।
ਹਰਿ ਅੰਮ੍ਰਿਤ ਬਾਣੀ ਰਾਮ, ਹਰਿ ਅੰਮ੍ਰਿਤ ਬਾਣੀ ਰਾਮ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ, ਸੁਣ ਵਡ।
ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵੱਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵੱਡ ਭਾਗੀਆ। ਪਵਿੱਤਰ ਅੰਮ੍ਰਿਤ ਬਾਣੀ ਸੁਣ ਵੱਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ।
ਦੁੱਧ ਇਕੱਠਾ ਕੀਤਾ ਹੈ ਬੜੀ ਭਾਵਨਾ ਦੇ ਨਾਲ, ਘਰ ਘਰ ਜਾ ਕੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਸਾਧਨਾ ਵਾਹਿਗੁਰੂ ਦਾ ਹੋਕਾ ਦੇ ਕੇ ਜਿਨ੍ਹਾਂ ਨੇ ਵੀ ਦੁੱਧ ਇਕੱਠਾ ਕੀਤਾ ਹੈ ਗੁਰੂ ਕੇ ਲੰਗਰਾਂ ਵਾਸਤੇ, ਜਿਨ੍ਹਾਂ ਨਾਲੋਂ ਵੀ ਦਿਲ ਦੀ ਕਲਾ ਕਰਨ, ਤੰਦਰੁਸਤੀ ਬਖਸ਼ਣ।
ਸੁਣ ਵੱਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ।
ਆਓ ਸਮੂਹ ਸੰਗਤ ਧੰਨਵਾਦ। ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਹੀਰਾ ਸਿੰਘ ਜੀ, ਜੋ ਇਸ ਸਲਾਨਾ ਜੋੜ ਮੇਲੇ ਦੇ ਗੁਰੂ ਕੇ ਲੰਗਰ ਕਵਰ ਕਰ ਰਹੇ ਹਨ, ਮੂਵੀ ਦੇ ਰਾਹੀਂ, ਖਬਰਾਂ ਦੇ ਰਾਹੀਂ ਜੋ ਕਵਰ ਕਰ ਰਹੇ ਹਨ, ਉਹਨਾਂ ਦਾ ਵੀ ਧੰਨਵਾਦ।
ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ।
ਆਓ ਜੀਓ ਆਇਆਂ
ਸੁਣ ਵੱਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ।
ਤੋਂ ਇੱਕ ਸੌ ਰੁਪਇਆ ਗੁਰੂ ਕੇ ਲੰਗਰਾਂ ਦੇ ਵਿੱਚ ਭੇਟਾ ਕੀਤਾ ਗਿਆ ਹੈ। ਗੁਰੂ ਸਾਹਿਬ ਕਿਰਪਾ ਕਰਨ, ਮੇਰਾ।
ਭਰਿਆ ਚਰਨਾਂ ਤੰਦਰੁਸਤੀ ਦਾਨ ਬਖਸ਼ਣ।
ਸੁਣ ਵਡ ਭਾਗੀਆ,
ਜੀਉ ਆਇਆਂ, ਜੀਉ ਆਇਆਂ ਸਾਡੇ ਬਾਬਾ ਜੀ, ਜੀਉ ਆਇਆਂ ਨੂੰ ਸਤਿਕਾਰਯੋਗ, ਜੀਉ ਆਇਆਂ ਨੂੰ।
ਹਰਿ ਅੰਮ੍ਰਿਤ ਬਾਣੀ ਰਾਮ, ਹਰਿ ਅੰਮ੍ਰਿਤ ਬਾਣੀ ਰਾਮ, ਹਰਿ ਅੰਮ੍ਰਿਤ ਬਾਣੀ ਰਾਮ।
ਬੈਠ ਕੇ ਗੁਰੂ ਕੇ ਲੰਗਰਾਂ ਦੇ ਵਿੱਚ ਆਪ ਜੀ ਗੁਰੂ ਕੇ ਲੰਗਰ ਛਕੋ, ਹੱਥੀਂ ਸੇਵਾਵਾਂ ਕਰੋ। ਸਾਰਿਆਂ ਦਾ ਬਹੁਤ ਧੰਨਵਾਦ, ਪੂਰੀਆਂ ਕਰਨ ਵਾਸਤੇ ਆਪ ਜੀ ਸੇਵਾਵਾਂ ਕਰ ਰਹੇ ਹੋ, ਸਭਨਾਂ ਦਾ ਧੰਨਵਾਦ। ਜੀਓ ਆਇਆਂ ਨੂੰ, ਜੀਓ ਆਇਆਂ ਨੂੰ। ਆਓ ਗੁਰੂ ਪਿਆਰਿਓ, ਸਭਨਾਂ ਵਾਸਤੇ ਕਿਉਂਕਿ ਪ੍ਰਬੰਧ ਬਹੁਤ ਵੱਡਾ ਹੈ।
ਸੁਣ ਵਡ ਭਾਗੀਆ,
ਆਪ ਜੀ ਨੂੰ ਪਤਾ ਹੀ ਆ ਵੀ ਇੱਕ ਘਰ ਦਾ ਕੰਮ ਹੋਵੇ, ਆਪਾਂ ਘਰ ਦਾ ਛੋਟਾ ਛੋਟਾ ਵਿਆਹ ਕਰਦੇ ਹਾਂ ਤੇ ਕਿੰਨਾ ਕਿੰਨਾ ਭਾਜੜ ਪਈ ਰਹਿੰਦੀ ਆ।
ਹਰਿ ਅੰਮ੍ਰਿਤ ਬਾਣੀ ਰਾਮ, ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ,
ਇਸ ਲਈ ਦੀ ਸੇਵਾ ਲਓ ਮਾਤਾ ਵਾਸਤੇ, ਚਾਹੇ ਗੁਰੂ ਕਾ ਲੰਗਰ ਰਸਤਾ ਦੀ ਸੇਵਾ, ਜਿਹੜੀ ਜਿਹੜੀ ਵੀ ਸੇਵਾਵਾਂ ਹਨ ਆਪਣੀ ਕਰਨਾ। ਇਸ ਮਹਾਨ ਗੁਰੂ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦਾ ਆਪ ਜੀ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਦੇ ਨਾਲ, ਜਿਹਨਾਂ ਨੂੰ ਬੇਨਤੀ ਆ ਮੋਟਰਸਾਈਕਲ ਸਾਈਡ ਤੇ ਲਗਾਓ ਕਿ ਸਨ ਜਿਨ੍ਹਾਂ ਦਾ ਸੜਕ ਤੇ ਦੁਰਘਟਨਾ ਕੱਲ੍ਹ ਜਾਨ ਚਲੀ ਗਈ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੇ ਤਿਸ ਹਿਰਦੈ ਸਮਾਣੀ ਰਾਮ।
ਸੋ ਇਹੋ ਜਿਹੇ ਗੁਰੂ ਸਾਹਿਬ ਗੁਰੂ ਸਾਹਿਬਾਂ ਦਾ ਨਾ ਕਿਤੇ ਹੋਵੇ, ਗੁਰੂ ਸਾਹਿਬ ਉਹਨਾਂ ਦੀਆਂ ਰੂਹਾਂ ਨੂੰ ਚਰਨਾਂ 'ਚ ਨਿਵਾਸ ਬਖਸ਼ਣ। ਸੋ ਆਪ ਦੇ ਸਿਰ ਤੇ ਮੇਰਾ ਭਰਿਆ ਹੱਥ ਰੱਖਣਾ। ਆਓ ਗੁਰੂ ਪਿਆਰਿਓ, ਜ਼ਿੰਮੇਵਾਰੀਆਂ ਨੂੰ ਸਮਝੀਏ, ਖਾਸ ਕਰਕੇ ਬੱਚਿਆਂ ਨੂੰ ਆਪਣੇ ਹੱਥਾਂ 'ਚ ਫੜ ਕੇ ਸੜਕਾਂ ਤੋਂ ਬਚਾਈਏ।
ਜਿਨ ਕੋ ਕਰਮ ਲਿਖੇ ਤਿਸ।
ਆਪਾਂ ਕਿਸੇ ਗੱਲ ਦੀ ਅਕਾਲ। ਜੀਓ ਆਇਆਂ ਨੂੰ ਸਮੂਹ ਸੰਗਤਾਂ ਦਾ, ਜੀਓ ਆਇਆਂ ਨੂੰ ਜਿਨ੍ਹਾਂ ਜਿਨ੍ਹਾਂ ਵੱਲੋਂ ਵੀ ਗੁਰੂ ਕੇ ਲੰਗਰਾਂ ਦੇ ਵਿੱਚ ਰਸਤਾ, ਆਟਾ, ਦਾਲਾਂ, ਸੇਵਾਵਾਂ ਭੇਟਾ ਕੀਤੀਆਂ ਜਾ ਰਹੀਆਂ ਹਨ, ਸਭਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਖਾਲਸਾ ਜੀ, ਗੁਰਬਾਣੀ ਦਾ ਪ੍ਰਮਾਣ ਹੈ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੇ ਅਸਥਲ ਸੋਹਿਨ ਚੁਬਾਰੇ, ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦਾ ਸੇ ਨਗਰ ਉਜਾੜੀ ਜੀਓ। ਗੁਰੂ ਪਰੇ ਖਾਲਸਾ ਜੀ, ਘੁੱਗ ਵਸਦਾ ਇਲਾਕਾ ਨਗਰ ਖੇਮਕਰਨ ਔਰ ਆਸ-ਪਾਸ ਦੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਵੱਡੇ ਅਕੀਦੇ ਦੇ ਨਾਲ ਪਿਛਲੇ ਤਕਰੀਬਨ ਚਾਰ ਪੰਜ ਸਾਲ ਤੋਂ ਲਗਾਤਾਰ ਇੱਥੇ ਬਾਬਾ ਬੁੱਢਾ ਸਾਹਿਬ ਦੀਆਂ ਮੇਲੇ ਦੇ ਸਬੰਧ ਦੇ ਵਿੱਚ ਲੰਗਰ ਲਾਏ ਜਾਂਦੇ ਨੇ। ਔਰ ਗੁਰਬਾਣੀ ਦਾ ਪ੍ਰਮਾਣ ਹੈ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨੇਫਲ ਕਰਨੀ। ਗੁਰੂ ਪਿਆਰੇ ਖਾਲਸਾ ਜੀ, ਇਨਸਾਨ ਇਸ ਧਰਤੀ ਤੇ ਸੇਵਾ ਸਿਮਰਨ ਤੇ ਚੰਗੇ ਕੰਮ ਕਰਨ ਵਾਸਤੇ ਆਉਂਦਾ ਹੈ, ਉਹਨੂੰ ਇਨ ਬਿਨ ਨੂੰ ਲਾਗੂ ਕਰਨ ਵਾਸਤੇ ਬਹੁਤ ਸਾਰੇ ਸਾਡੇ ਸੱਜਣ ਕਰਦੇ ਨੇ ਲਗਾਤਾਰ ਪਿਛਲੇ ਚਾਰ ਸਾਲ ਤੋਂ। ਪਹਿਲਾਂ ਤਿਆਰੀਆਂ ਕਰਦੇ ਆ, ਉਗਰਾਹੀ ਕਰਦੇ ਆ, ਉਸ ਤੋਂ ਬਾਅਦ ਸੰਗਤਾਂ ਨਾਲ ਰਾਬਤਾ ਕਰਦੇ ਆ, ਤਿਆਰੀਆਂ ਕਰਦਿਆਂ ਕਰਦਿਆਂ ਕਈ ਮਹੀਨੇ ਬੀਤ ਜਾਂਦੇ ਆ ਔਰ ਗੁਰੂ ਦੀ ਸੇਵਾ।
ਬਿਨ ਸੇਵਾ ਧ੍ਰਿਗ ਹੱਥ ਪੈਰ। ਜੇ ਇਨਸਾਨ ਇਸ ਧਰਤੀ ਤੇ ਆ ਕੇ ਸੇਵਾ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਤੇ ਉਹਦਾ ਜੀਣਾ, ਉਹਦੇ ਹੱਥ ਪੈਰ ਧ੍ਰਿਗ ਨੇ, ਕਿਉਂਕਿ ਇਨਸਾਨ ਸਿਰਫ ਤੇ ਸਿਰਫ ਇਸ ਤੇ ਚੰਗੇ ਤੇ ਧਾਰਮਿਕ ਕਰਮ ਕਰਨ ਵਾਸਤੇ ਪੈਦਾ ਹੁੰਦਾ ਹੈ। ਸੋ ਉਹ ਅਲੱਗ ਗੱਲ ਹੈ ਕਿ ਅਸੀਂ ਇਸ ਦੁਨੀਆ ਦੇ ਪ੍ਰਭਾਵ ਥੱਲੇ ਆ ਕੇ ਆਪਣਾ ਰਸਤਾ ਬਦਲ ਲੈਂਦੇ ਹਾਂ। ਸੋ ਗੁਰੂ ਪਿਆਰੇ ਖਾਲਸਾ ਜੀ, ਝੁਕਣ ਲਈ ਨਹੀਂ ਅੱਖੀਆਂ ਸਿੱਖ ਦੀਆਂ, ਇਹ ਤਾਂ ਬਣੀਆਂ ਸ਼ਹੀਦੀ ਖੁਮਾਰੀਆਂ ਲਈ। ਦੋਹਾਂ ਚੀਜ਼ਾਂ ਲਈ ਸਿੱਖ ਦਾ ਸਿਰ ਬਣਿਆ, ਜਾਂ ਆਰੀਆਂ ਲਈ ਜਾਂ ਸਰਦਾਰੀਆਂ ਲਈ। ਸਦਾ ਸਿੱਖ ਵਾਸਤੇ, ਸੰਗਤ ਵਾਸਤੇ, ਇਨਸਾਨ ਵਾਸਤੇ, ਸਦਾ ਹੱਕ ਵਾਸਤੇ, ਸੱਚ ਵਾਸਤੇ, ਧਰਮ ਵਾਸਤੇ ਜਿਹੜਾ ਜੂਝਦੇ ਰਹਿਣ ਦਾ ਜਿਹੜਾ ਉਹ ਪ੍ਰਬੰਧ ਸਾਰੀ ਸੰਗਤ ਸੇਵਾਦਾਰ ਗੁਰੂ ਪਿਆਰੇ ਖਾਲਸਾ ਜੀ ਕਰਦੇ ਆ। ਅਸੀਂ ਆਪਣੇ ਵੱਲੋਂ, ਸੰਗਤ ਵੱਲੋਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਇਸ ਸੰਗਤ ਨੂੰ ਧੰਨਵਾਦ ਕਰਦੇ ਆ, ਜਿਹੜਾ ਐਡਾ ਉਦਮ ਕਰਦੇ ਨੇ, ਯਤਨ ਕਰਦੇ ਨੇ ਔਰ ਗੁਰੂ ਕੀ ਸੰਗਤ ਦੇ ਗੁਰੂ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਦੇ ਆ। ਔਰ ਜਿਹੜੀ ਸੰਗਤ ਆ ਇੱਥੋਂ ਜਲ ਪਾਣੀ ਪ੍ਰਸ਼ਾਦਾ ਛਕਦੀ ਆ, ਉਹਨਾਂ ਦਾ ਵੀ, ਕਿਉਂਕਿ ਗੁਰੂ ਦੇ ਲੰਗਰ ਜੋ ਛਕਿਆ ਜਿਹੜਾ ਪ੍ਰਸ਼ਾਦਾ ਉਹ ਅੰਮ੍ਰਿਤ ਬਣ ਜਾਂਦਾ ਹੈ। ਜਿਹੜੀ ਚੀਜ਼ ਅੰਮ੍ਰਿਤ ਬਣ ਜਾਂਦੀ ਆ, ਉਹ ਸ਼ਕਤੀ ਰੱਖਦੀ ਆ, ਤਾਕਤ ਰੱਖਦੀ ਆ ਕਿ ਤੁਹਾਡੇ ਜਨਮ ਤੇ ਮਰਨ ਦੇ ਜਿਹੜੇ ਉਹ ਬੰਧਨ ਆ, ਉਹਨੂੰ ਕੱਟਣ ਦਾ ਉਹ ਸਮਰੱਥ ਹੋ ਜਾਂਦੀ ਆ। ਸੋ ਗੁਰੂ ਪਿਆਰੇ ਖਾਲਸਾ ਜੀ, ਇੰਨੀਆਂ ਹੀ ਬੇਨਤੀਆਂ ਕਰਦੇ ਖਿਮਾ ਦੇ ਜਾਚਕ। ਵਾਰ-ਵਾਰ ਸੰਗਤ ਦਾ ਧੰਨਵਾਦ, ਗੁਰੂ ਦਾ ਧੰਨਵਾਦ, ਜਿਨੇ ਇਹ ਸੰਗਤ ਨੂੰ, ਇਹਨਾਂ ਸੇਵਾਦਾਰਾਂ ਨੂੰ ਉਦਮ ਕਰਨ ਦਾ ਯਤਨ ਔਰ ਬਲ ਬਖਸ਼ਿਆ। ਸਾਰੀ ਸੰਗਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬ੍ਰਹਮ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ, ਬੜੀ ਭਾਵਨਾ ਦੇ ਨਾਲ ਛੇ ਅਤੇ ਸੱਤ ਅਕਤੂਬਰ ਨੂੰ ਇਸ ਨਗਰ ਖੇਮਕਰਨ ਦੇ ਨਗਰ ਮਹਿਦੀਪੁਰ, ਹਵੇਲੀਆਂ, ਨਗਰ ਕਲਸ ਦੇ ਸਹਿਯੋਗ ਦੇ ਨਾਲ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਇੱਥੇ ਲੰਗਰ ਛਕਾਇਆ ਜਾਂਦਾ ਸੰਗਤ ਨੂੰ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਬਾਬਾ ਜੀ ਦਾ ਅਟੁੱਟ ਲੰਗਰ ਆ ਕੇ ਛਕੋ, ਆਪਣਾ ਜੀਵਨ ਸਫਲ ਬਣਾਓ ਅਤੇ ਇਸੇ ਤਰ੍ਹਾਂ ਹੀ ਰਲ ਮਿਲ ਕੇ ਜਿਹੜੇ ਸਾਰੇ ਸਮਾਗਮ ਨੇ, ਸਭ ਧਰਮਾਂ ਤੋਂ ਉੱਪਰ ਉੱਠ ਕੇ ਆਪਾਂ ਇਹ ਸਾਰੇ ਸਮਾਗਮ ਮਨਾਈਏ। ਅਸੀਂ ਸਾਰੀ ਕਮੇਟੀ ਵੱਲੋਂ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਅਤੇ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ।